ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਵੀਰ ਰਘਵੀਰ ਸਿੰਘ ਇਟਲੀ ਤੋਂ। ਅੱਜ ਆਪਾਂ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ ਜੋ ਇਟਲੀ ਵਿੱਚ ਨੌਂ ਮੰਥ ਵਾਲੇ ਪੇਪਰ ਖੋਲ੍ਹੇ ਨੇ। ਉਸ ਵਿੱਚ ਜ਼ਰੂਰੀ ਗੱਲ ਕੀ ਸੀ ਕਿ ਬਹੁਤ ਹੀ ਕਾਲਾਂ ਆ ਰਹੀਆਂ ਨੇ ਪੇਪਰ ਖੋਲ੍ਹਣ ਦੀਆਂ। ਉਸ ਬਾਰੇ ਦੱਸਣਾ ਸੀ ਵੀ ਹਾਂ ਵੀ ਇਟਲੀ ਦੇ ਵਿੱਚ ਜੋ ਪੇਪਰ ਨਾਈਨਥ ਮੰਥ ਵਾਲੇ ਖੋਲ੍ਹੇ ਨੇ, ਉਹ ਕਿਸ ਤਰ੍ਹਾਂ ਭਰੇ ਜਾਂਦੇ ਨੇ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਆਪਾਂ ਨੂੰ ਪੀ ਆਰ ਪੱਕੀ ਮਿਲਦੀ ਹੈ ਤੇ ਕਿੰਨਾ ਟਾਈਮ ਲੱਗਦਾ ਪੇਪਰ ਨਿਕਲਣ ਵਾਸਤੇ। ਫਸਟ, ਅੱਜ ਜੋ ਆਪਣੇ ਪੇਪਰ ਖੋਲ੍ਹੇ ਨੇ ਉਹ ਭਰੇ ਜਾਣੇ ਨੇ ਸੋਲਾਂ ਤੇ ਚੌਵੀ ਤਰੀਕ ਨੂੰ, ਚੌਵੀ ਅਪ੍ਰੈਲ ਨੂੰ। ਉਹਨਾਂ ਦੀ ਨਿਕਲਣ ਦੀ ਕੋਈ ਵੀ ਡੇਟ ਨਹੀਂ ਹੁੰਦੀ ਵੀ ਹਾਂ ਵੀ ਇੱਕ ਸਿਰਫ ਅਪਲੋਡ ਕਰਨ ਦੀ ਡੇਟ ਹੁੰਦੀ ਹੈ, ਨਿਕਲਣ ਦੀ ਕੋਈ ਡੇਟ ਨਹੀਂ ਹੁੰਦੀ। ਤੇ ਇਹ ਵੀ ਨਹੀਂ ਪਤਾ ਹੁੰਦਾ ਵੀ ਕਿੰਨੇ ਪਰਸੈਂਟ ਲੋਕਾਂ ਦੇ ਪੇਪਰ ਨਿਕਲਣਗੇ ਜਾਂ ਨਹੀਂ ਨਿਕਲਣਗੇ। ਐਗਜ਼ਾਮਪਲ ਮੰਨ ਲਓ ਵੀ ਅਠੱਤੀ ਹਜ਼ਾਰ ਜੋ ਆਪਣੇ ਇਹਨਾਂ ਨੇ ਪੇਪਰ ਖੋਲ੍ਹੇ ਨੇ, ਉਹਨਾਂ ਦੇ ਵਿੱਚੋਂ ਅਠੱਤੀ ਹਜ਼ਾਰ ਦੇ ਤਾਂ ਨਿਕਲਣੇ ਨੇ, ਲੇਕਿਨ ਜਿਹੜੇ ਭਰੇ ਗਏ ਨੇ, ਜੇ ਮੰਨ ਲਓ ਡੇਢ ਲੱਖ ਰੁਪਈਏ, ਡੇਢ ਲੱਖ ਪੇਪਰ ਭਰਿਆ ਗਿਆ ਤਾਂ ਨਿਕਲਣੇ ਤਾਂ ਅਠੱਤੀ ਦੇ ਆ। ਮੰਨ ਲਓ ਵੀ ਡੇਢ ਦੇ ਵਿੱਚੋਂ ਇੱਕ ਲੱਖ ਬਾਰਾਂ ਹਜ਼ਾਰ ਬੰਦੇ ਦੇ ਪੇਪਰ ਨਹੀਂ ਨਿਕਲਣੇ, ਫਸਟ ਨੰਬਰ। ਨੰਬਰ ਦੋ ਤੇ ਮੰਨ ਲਓ ਤੁਹਾਡੇ ਪੇਪਰ ਭਰੇ ਵੀ ਜਾਂਦੇ ਨੇ ਤੇ ਤੁਸੀਂ ਪੇਪਰ ਭਰ ਵੀ ਚੁੱਕੇ ਹੋ, ਪੇਪਰ ਤੁਸੀਂ ਭਰ ਵੀ ਚੁੱਕੇ ਹੋ, ਲੇਕਿਨ ਆਪਾਂ ਨੂੰ ਉਹਨਾਂ ਦੀ ਨਿਕਲਣ ਦੀ ਕੋਈ ਵੀ ਡੇਟ ਦਾ ਨਹੀਂ ਪਤਾ ਹੈਗਾ। ਇਸੇ ਕਰਕੇ ਜਿੰਨੇ ਵੀ ਵੀਰ ਏਜੰਟਾਂ ਅੱਗੇ ਪੈਸੇ ਲਾ ਦਿੰਦੇ ਨੇ, ਕਿਸੇ ਨੇ ਦੋ ਲੱਖ ਲਾਤਾ, ਕਿਸੇ ਨੇ ਤਿੰਨ ਲੱਖ ਲਾਤਾ, ਕਿਸੇ ਨੇ ਦਸ ਮੰਗ ਲਿਆ, ਪਲੀਜ਼ ਇਟਲੀ ਦੇ ਜਿੰਨੇ ਪੇਪਰ ਭਰਨ ਦਾ ਜਿਹੜਾ ਖਰਚਾ ਆ ਨਾ, ਉਹ ਵੱਧ ਤੋਂ ਵੱਧ ਸਾਢੇ ਤਿੰਨ ਸੌ ਯੂਰੋ ਆ। ਉਸ ਤੋਂ ਬਾਅਦ ਤੁਹਾਡੀ ਕਮਿਟਮੈਂਟ ਆ। ਇਸ ਲਈ ਏਜੰਟਾਂ ਨੂੰ ਲੱਖਾਂ ਯੂਰੋ ਰੁਪਈਏ ਨਾ ਦੇਵੋ ਪੇਪਰ ਭਰਨ ਵਾਸਤੇ, ਕਿਉਂਕਿ ਗਾਰੰਟੀ ਆਪਾਂ ਨੂੰ ਕੋਈ ਨਹੀਂ ਹੁੰਦੀ ਨਿਕਲਣੇ ਆ ਜਾਂ ਨਹੀਂ ਨਿਕਲਣੇ। ਫਸਟ ਪੇਜ ਦੇ ਵਿੱਚ ਜੋ ਤੁਹਾਡੇ ਕੋਲੋਂ ਪੈਸੇ ਮੰਗ ਰਹੇ ਨੇ, ਸਿਰਫ ਉਸ ਨੂੰ ਮਿਨੀਮਮ ਹੀ ਪੈਸੇ ਦਿਓ, ਦੋ ਸੌ ਸੌਰੀ ਤਿੰਨ ਸਾਢੇ ਤਿੰਨ ਸੌ ਯੂਰੋ ਵੱਧ ਤੋਂ ਵੱਧ। ਨੰਬਰ ਦੋ ਤੇ ਜੇ ਮੰਨ ਲਓ ਤੁਸੀਂ ਇਟਲੀ ਵਿੱਚ ਆ ਵੀ ਜਾਂਦੇ ਹੋ, ਤੁਹਾਡੇ ਪੇਪਰ ਪੱਕੇ ਹੋ ਵੀ ਜਾਂਦੇ, ਤੁਸੀਂ ਇੱਥੇ ਨਾਈਨ ਮੰਥ ਵਾਲਾ ਤੁਹਾਡਾ ਵੀਜ਼ਾ ਲੱਗ ਜਾਂਦਾ, ਤੁਸੀਂ ਪੱਕਾ ਹੋਣਾ ਚਾਹੁੰਦੇ ਹੋ, ਉਸ ਵਾਸਤੇ ਤੁਹਾਨੂੰ ਇੱਕ ਹੀ ਮਾਲਕ ਕੋਲ, ਜਿਸ ਮਾਲਕ ਨੇ ਤੁਹਾਨੂੰ ਇਟਲੀ ਵਿੱਚ ਬੁਲਾਇਆ, ਉਹੀ ਦੁਬਾਰਾ ਤੁਹਾਡੇ ਪੇਪਰ ਭਰੇ, ਫਿਰ ਤੁਹਾਨੂੰ ਉਹ ਪੱਕੇ ਕਰ ਸਕਦਾ ਆ। ਸੋ ਕਹਿਣ ਦਾ ਮਤਲਬ ਇਹ ਆ, ਪਹਿਲੀ ਗੱਲ ਤਾਂ ਆਪਣੇ ਏਜੰਟਾਂ ਨੂੰ ਲੱਖਾਂ ਰੁਪਏ ਨਾ ਦੇਵੋ, ਕਿਉਂਕਿ ਇਸ ਨੂੰ ਪੇਪਰ ਭਰਨ ਵਾਸਤੇ ਆਪਾਂ ਨੂੰ ਸਿਰਫ ਵੱਧ ਤੋਂ ਵੱਧ ਸਾਢੇ ਤਿੰਨ ਸੌ ਯੂਰੋ ਖਰਚਾ ਆ। ਨੰਬਰ ਦੋ ਤੇ ਇਟਲੀ ਵਿੱਚ ਤੁਸੀਂ ਆ ਵੀ ਜਾਂਦੇ ਹੋ, ਤੁਹਾਨੂੰ ਇਟਲੀ ਦੇ ਵਿੱਚ ਆਉਣ ਤੋਂ ਬਾਅਦ ਨਾਈਨ ਮੰਥ ਵਾਲੇ ਪੇਪਰਾਂ ਤੋਂ ਬਾਅਦ ਪੱਕੀ ਪੀ ਆਰ ਲੈਣ ਵਾਸਤੇ ਜਿਸ ਮਾਲਕ ਨੇ ਤੁਹਾਨੂੰ ਬੁਲਾਇਆ, ਉਹੀ ਮਾਲਕ ਤੁਹਾਨੂੰ ਦੁਬਾਰਾ ਇਟਲੀ ਦੇ ਵਿੱਚ ਪੱਕਾ ਕਰੇ ਤਾਂ ਤੁਸੀਂ ਪੱਕੇ ਹੋ ਸਕਦੇ ਆ। ਸੋ ਵੀਰੋ, ਏਜੰਟਾਂ ਤੋਂ ਪੈਸੇ ਬਰਬਾਦ ਕਰਨ ਦੀ ਬਜਾਏ ਆਪਣਾ ਸੋਚ ਸਮਝ ਕੇ ਕਿਸੇ ਏਜੰਟ ਕੋਲ ਆਪਣੀ ਜੋ ਪਾਸਪੋਰਟ ਦੀ ਕਾਪੀ ਲਾਵੋ ਅਤੇ ਵੱਧ ਤੋਂ ਵੱਧ ਉਸਨੂੰ ਪੱਚੀ ਹਜ਼ਾਰ, ਤੀਹ ਹਜ਼ਾਰ ਰੁਪਏ ਦਾ ਐਡਵਾਂਸ ਵਿੱਚ ਖਰਚਾ ਦੇਵੋ, ਕਿਉਂਕਿ ਕਿਸਮਤ ਦਾ ਕੋਈ ਪਤਾ ਨਹੀਂ ਤੁਹਾਡੀ ਬਣਨੀ ਆ ਜੇ ਇਟਲੀ ਵਿੱਚ ਆਉਣਾ ਜਾਂ ਨਹੀਂ ਆਉਣਾ। ਸਤਿ ਸ੍ਰੀ ਅਕਾਲ ਜੀ।